ਸ਼੍ਰੋਮਣੀ akalidal ਦੇ ਵਿੱਚੋਂ ਬਗਾਵਤ ਕਰਨ ਵਾਲੇ 8 ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਹਨਾਂ ਦੇ ਵਿੱਚ ਉਹ ਸਾਰੇ ਲੀਡਰ ਮੌਜੂਦ ਸਨ ਜਿਹੜੇ ਕਦੀ ਸ਼੍ਰੋਮਣੀ akalidal ਦੀ ਆਣ ਬਾਣ ਅਤੇ ਸ਼ਾਨ ਮੰਨੇ ਜਾਂਦੇ ਸਨ, ਪਰ ਉਹਨਾਂ ਨੂੰ ਅਚਾਨਕ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਉਸ ਵੇਲੇ ਜਦੋਂ ਉਹਨਾਂ ਨੇ ਬਗਾਵਤ ਕੀਤੀ, ਉਸ ਵੇਲੇ ਜਦੋਂ ਪ੍ਰਦੀਪ ਕਲੇਰ ਦਾ ਬਿਆਨ ਸਾਹਮਣੇ ਆਇਆ, ਉਸ ਵੇਲੇ ਜਦੋਂ ਸੁਖਬੀਰ ਬਾਦਲ ਚੁਫੇਰਿਓਂ ਘਿਰ ਗਏ। ਪਰ ਇਹਦਾ ਕਾਰਨ ਕੀ ਹੈ, ਇਸ ਤਰ੍ਹਾਂ ਕਿਉਂ ਕੀਤਾ ਗਿਆ? gurpartapwadala ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਸ ਬਾਰੇ ਖੁਲਾਸਾ ਕੀਤਾ ਗਿਆ ਕਿ ਆਖਿਰਕਾਰ ਉਹ ਕਾਰਨ ਕੀ ਨੇ, ਕਿ ਆਖਿਰ ਉਹ ਕਾਰਨ ਕੀ ਨੇ ਕਿ ਸੁਖਬੀਰ ਬਾਦਲ ਦੇ ਵੱਲੋਂ ਜਾਂ ਸ਼੍ਰੋਮਣੀ akalidal ਦੇ ਵੱਲੋਂ ਇਹਨਾਂ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਦਰਅਸਲ ਵਡਾਲਾ ਦਾ ਸਾਫ਼ ਕਹਿਣਾ ਆ ਕਿ ਸੁਖਬੀਰ ਬਾਦਲ ਚਫੇਰਿਓਂ ਘਿਰ ਗਏ ਸਨ। ਪ੍ਰਦੀਪ ਕਲੇਰ ਜਿਹੜਾ ਡੇਰਾ ਪ੍ਰੇਮੀ ਹੈ, ਹਾਲ ਹੀ ਦੇ ਵਿੱਚ ਆਈ ਉਹਦੀ ਇੰਟਰਵਿਊ ਨੇ ਇੰਨਾ ਵਿਵਾਦ ਖੜਾ ਕੀਤਾ ਕਿ ਲਗਾਤਾਰ ਇਸ ਮਾਮਲੇ ਦੇ ਉੱਤੇ ਚਰਚਾਵਾਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਵੱਖ-ਵੱਖ ਚੈਨਲਸ ਦੇ ਵੱਲੋਂ ਇਹ ਪ੍ਰਦੀਪ ਕਲੇਰ ਨੂੰ ਇੰਟਰਵਿਊ ਕੀਤਾ ਗਿਆ, ਉਹਦੇ ਨਾਲ ਗੱਲਬਾਤ ਕੀਤੀ ਗਈ। ਉਸ ਦੇ ਬਾਵਜੂਦ ਸੁਖਬੀਰ ਬਾਦਲ ਇਸ ਹੱਦ ਤੱਕ ਘਿਰ ਚੁੱਕੇ ਸਨ ਕਿ ਉਹਨਾਂ ਦਾ ਬਚਣਾ ਔਖਾ ਹੋ ਗਿਆ ਸੀਗਾ। ਵਡਾਲਾ ਕਹਿੰਦੇ ਨੇ ਕਿ ਇਸੇ ਵਾਸਤੇ, ਕਿਉਂਕਿ ਸੁਖਬੀਰ ਬਾਦਲ ਆਪ ਘਿਰੇ ਹੋਏ ਸਨ, ਵਡਾਲਾ ਕਹਿੰਦੇ ਨੇ ਕਿ ਇਸੇ ਕਰਕੇ ਕਿ ਸੁਖਬੀਰ ਬਾਦਲ ਕਿਸੇ ਥਾਂ ਮੂੰਹ ਦਿਖਾਣ ਜੋਗੇ ਨਹੀਂ ਰਹੇ ਸਨ। ਕਹਿੰਦੇ ਨੇ ਕਿ ਸੁਖਬੀਰ ਬਾਦਲ ਨੇ ਸਿਰਫ ਇਸ ਵਾਸਤੇ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਹੈ ਕਿਉਂਕਿ ਉਹ ਆਪ ਹੁਣ ਘਿਰੇ ਹੋਏ ਸਨ। ਹੈਰਾਨੀ ਦੀ ਗੱਲ ਹੈ, ਵੈਸੇ ਧਿਆਨ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਨੇ, ਇਹਦੇ ਵਿੱਚ ਵੈਸੇ ਤੱਥ ਹੋ ਸਕਦਾ ਆ ਕਿਉਂਕਿ ਇਹ ਮਾਮਲੇ ਕੋਈ ਨਵੇਂ ਨਹੀਂ ਹੈ। ਇਹ ਜ਼ਾਹਿਰਤਨ ਕਿਹਾ ਜਾ ਸਕਦਾ ਹੈ ਜਿਹੜੇ ਇਲਜ਼ਾਮ ਪ੍ਰਦੀਪ ਕਲੇਰ ਨੇ ਲਾਏ ਨੇ, ਇਹਨਾਂ ਦੇ ਵਿੱਚੋਂ ਬੜੇ ਇਲਜ਼ਾਮ ਇਦਾਂ ਦੇ ਨੇ ਜਿਹੜੇ ਪਹਿਲਾਂ ਵੀ ਲੱਗਦੇ ਰਹੇ ਨੇ, ਪਰ ਇੱਥੇ ਆ ਕੇ ਇਹ ਗੱਲ gurpartapwadala ਦੀ ਝੂਠੀ ਵੀ ਨਹੀਂ ਹੋ ਸਕਦੀ ਕਿ ਇਹ ਅੰਡਰ ਪ੍ਰੈਸ਼ਰ ਕੰਮ ਕੀਤਾ ਗਿਆ ਹੋਵੇ, ਕਿਉਂਕਿ ਪ੍ਰਦੀਪ ਕਲੇਰ ਉਹ ਵਿਅਕਤੀ ਹੈ ਜਿਹੜਾ ਇਹਨਾਂ ਮਸਲਿਆਂ ਦੇ ਵਿੱਚ ਫਸਿਆ ਹੋਇਆ ਸੀਗਾ। ਉਹਦੇ ਕਹਿਣ ਮੁਤਾਬਕ ਜੇ ਆਪਾਂ ਕਾਨੂੰਨੀ ਪੱਧਰ ਤੇ ਗੱਲ ਕਰੀਏ ਜਾਂ ਪੰਥਕ ਪੱਧਰ ਤੇ ਗੱਲ ਕਰੀਏ ਤਾਂ ਪ੍ਰਦੀਪ ਕਲੇਰ ਇੱਕ ਮੁੱਖ ਅਕਿਊਜ਼ਡ ਹੈਗਾ ਆ ਇਸ ਬੇਅਦਬੀ ਕਾਂਡ ਦਾ, ਔਰ ਪ੍ਰਦੀਪ ਕਲੇਰ ਡੇਰੇ ਦੇ ਨਾਲ ਵੀ ਸਿੱਧੇ ਤੌਰ ਤੇ ਜੁੜਿਆ ਹੋਇਆ ਸੀ। ਹੁਣ ਪ੍ਰਦੀਪ ਕਲੇਰ ਨੇ ਆ ਕੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਖੁਲਾਸਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮੁਤਲਕ ਬੜੀਆਂ ਗੱਲਾਂ ਕਹੀਆਂ ਗਈਆਂ, ਔਰ ਹੋ ਸਕਦਾ ਹੈ ਕਿ ਜਿਹੜੀਆਂ ਗੱਲਾਂ ਉਹਨੇ ਕੀਤੀਆਂ ਨੇ ਜੇ ਉਹ ਸੱਚ ਨੇ ਤਾਂ ਸੁਖਬੀਰ ਬਾਦਲ ਨੂੰ ਹੁਣ ਆਪਣਾ ਪਾਲਾ ਖਾਣ ਲੱਗਿਆ ਹੋਵੇ, ਆਪਣਾ ਝੋਰਾ ਖਾਣ ਲੱਗਿਆ ਹੋਵੇ, ਜਿਸ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦਾ ਜਿਹੜਾ ਧਿਆਨ ਉਹਨਾਂ ਦੇ ਵੱਲ ਆ ਚੁੱਕਿਆ, ਲੋਕਾਂ ਦਾ ਪੰਥ ਦਾ ਜਿਹੜਾ ਧਿਆਨ ਸੁਖਬੀਰ ਬਾਦਲ ਦੇ ਵੱਲ ਆ ਚੁੱਕਿਆ, ਉਹਨੂੰ ਡਾਇਵਰਟ ਕਰਨ ਵਾਸਤੇ ਇਹ ਫੈਸਲਾ ਜਿਹੜਾ ਲਿਆ ਹੋਵੇ ਕਿ ਇਹਨਾਂ ਬਾਗੀ ਧੜੇ ਦੇ ਲੀਡਰਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਤਾਂ ਕਿ ਉਹਨਾਂ ਨੂੰ ਇੱਕ ਵਿੰਡੋ ਮਿਲ ਜਾਵੇ ਜਿਹਦੇ ਵਿੱਚੋਂ ਐਸਕੇਪ ਕਰਨ ਦੀ ਕੋਸ਼ਿਸ਼ ਕਰ ਸਕਣ। ਪਰ ਕੀ ਇਹ ਵਿੰਡੋ ਉਹਨਾਂ ਨੂੰ ਮਿਲੇਗੀ? ਜੇ ਇਹ ਸੱਚ ਹੈ, ਜੇ ਇਸੇ ਮਨਸ਼ਾ ਦੇ ਨਾਲ ਇਹ ਫੈਸਲਾ ਲਿਆ ਗਿਆ, ਇਸੇ ਮਨਸ਼ਾ ਦੇ ਨਾਲ ਲੀਡਰਾਂ ਨੂੰ ਬਾਹਰ ਕੱਢਿਆ ਗਿਆ, ਤਾਂ ਕੀ ਸੁਖਬੀਰ ਬਾਦਲ ਨੂੰ ਓਨਾ ਕੁ ਰਾਹ ਮਿਲੇਗਾ ਕਿ ਉਹ ਇਸ ਸਾਰੇ ਮਸਲੇ ਤੋਂ, ਇਸ ਸਾਰੇ ਸਿਆਪੇ ਚੋਂ ਬਾਹਰ ਨੂੰ ਨਿਕਲ ਸਕਣ ਔਰ ਆਪਣੇ ਆਪ ਨੂੰ ਬਚਾ ਸਕਣ? ਕਿਉਂਕਿ ਹੁਣ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਸਿੱਧੀ ਆਂਚ ਆ ਸਕਦੀ ਹੈ। ਪ੍ਰਧਾਨਗੀ ਦੀ ਕੁਰਸੀ ਜਿਹੜੀ ਹੈ ਉਹ ਡਗਮਗਾਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਜੇ ਪ੍ਰਦੀਪ ਕਲੇਰ ਵਰਗੇ ਵਿਅਕਤੀ ਦੇ ਇਲਜ਼ਾਮ ਸੱਚ ਹੁੰਦੇ ਨੇ ਤਾਂ ਸੁਖਬੀਰ ਬਾਦਲ ਕਾਫੀ ਸਵਾਲਾਂ ਦੇ ਨਾਲ ਘਿਰ ਜਾਣਗੇ। ਉਹਨਾਂ ਨੂੰ ਬੜੇ ਸਵਾਲਾਂ ਦਾ ਜਵਾਬ ਦੇਣਾ ਪਵੇਗਾ ਔਰ ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਦਾਅ ਤੇ ਲੱਗ ਸਕਦੀ ਹੈ। ਹਾਲਾਂਕਿ ਬਾਗੀ ਧੜਾ ਜਿਹੜਾ ਹੈ ਉਹ ਉਹਨਾਂ ਦੇ ਵਿੱਚੋਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਬਾਹਰ ਕੱਢ ਦਿੱਤੀ ਗਈ ਹੈ। ਜੋ ਕੁਝ ਹੋਏਗਾ ਆਉਂਦੇ ਸਮੇਂ ਨੂੰ ਉਹ ਵੇਖਣਾ ਹੋਵੇਗਾ, ਕੀ ਕੁਝ ਕੀਤਾ ਜਾਂਦਾ ਸੀਨੀਅਰ ਲੀਡਰਸ਼ਿਪ ਵੱਲੋਂ, ਇਹ ਵੀ ਸਵਾਲ ਖੜੇ ਹੁੰਦੇ ਨੇ। ਪਰ ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.